ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਨਾਲ ਜਿਹੜੇ ਵੀਰ ਆਪਣੇ ਖਾਸ ਤੌਰ ਤੇ YouTube ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਭੰਗਾਲਾ। ਭੰਗਾਲਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਜਦੋਂ ਆਪਾਂ ਦੋਸਤੋ ਪੱਟੀ ਮੋੜ ਤੋਂ ਵੀ ਜੇਕਰ ਤੁਸੀਂ ਆਉਂਦੇ ਹੋ ਤੇ ਚੀਮਾ, ਬਰਵਾਲਾ, ਕੋਟ ਬੁੱਢਾ, ਤੂਤ ਪਿੰਡ ਆ ਤੇ ਅਗਲੇ ਬੰਨੇ ਭੰਗਾਲਾ ਪਿੰਡ ਆ। ਠੀਕ ਆ ਜੀ। ਬਾਅਦ ਦੇ ਵਿੱਚ ਇਹ ਰੋਡ ਜਿਹੜਾ ਸਿੱਧਾ ਖੇਮਕਰਨ ਨੂੰ ਵੀ ਚਲਾ ਜਾਂਦਾ, ਇੱਕ ਪਾਸੇ ਜਿਹੜਾ ਦੋਸਤੋ ਇੱਥੋਂ ਵਲਟੋਹੇ ਨੂੰ ਵੀ ਜਿਹੜੇ ਜਾਣ ਦੇ ਰਸਤੇ ਹੈਗੇ ਆ, ਤੇ ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਪਿੰਡ ਭੰਗਾਲੇ ਕਰਨੀ ਪਵੇਗੀ। ਅੱਜ ਦੀ ਵੀਡੀਓ ਦੇ ਵਿੱਚ ਖਾਸ ਤੌਰ ਤੇ ਇੱਕ ਤੁਹਾਨੂੰ ਬੂਰੀ ਆਪਾਂ ਮੱਝ ਦਿਖਾ ਦਾਂਗੇ। ਵੱਡੀ ਮੱਝ ਆ, ਵੱਡੀ ਤੋਂ ਭਾਵ ਜਿਹੜਾ ਦੋਸਤੋ ਚੰਗੇ ਮਿਲਕ ਰਿਕਾਰਡ ਵਾਲੀ ਆ। ਘਰੇਲੂ ਪਸ਼ੂ ਹੋਣਗੇ, ਨਾਲ ਦੀ ਨਾਲ ਜਿਹੜਾ ਪਸ਼ੂ ਵਪਾਰ ਦਾ ਕੰਮ ਹੈਗਾ, ਪਰ ਜਿਹੜਾ ਪਸ਼ੂ ਵਪਾਰ ਦਾ ਕੰਮ ਉਹ ਵਹਿੜਾਂ ਦਾ ਖਾਸ ਤੌਰ ਤੇ। ਇੱਕ ਲਾਸਟ ਤੇ ਆਪਾਂ ਤੁਹਾਨੂੰ ਇੱਕ ਵਹਿੜ ਦਾ ਜ਼ਿਕਰ ਕਰਕੇ ਜ਼ਿਕਰ ਕਰ ਦਾਂਗੇ। ਵਹਿੜ ਤਾਜ਼ੀ ਸੂਈ ਆ, ਕੀ ਰਿਕਾਰਡ ਹੈਗਾ, ਕਿੰਨਾ ਬੌਲਾ ਥੱਲੇ ਹੈ ਨਾ, ਕੀ ਥੱਲੇ ਬੱਚਾ ਕੀ ਹੈਗਾ, ਫੀਮੇਲ ਕਾਫ ਆ ਜਾਂ ਮੇਲ ਆ, ਉਹ ਪ੍ਰੋਪਰ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ। ਆ ਜਿੰਨੇ ਵੀ ਪਸ਼ੂ ਆਪਾਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਘਰੇਲੂ ਪਸ਼ੂ ਨੇ। ਘਰੇਲੂ ਪਸ਼ੂਆਂ ਦੇ ਵਿੱਚੋਂ ਅੱਜ ਇੱਕ ਘਰ ਦੀ ਮੱਝ ਜਿਹੜੀ ਹੈਗੀ ਆ ਵੀਰ ਸੇਲ ਕਰਦਾ ਪਿਆ। ਪੂਰਾ ਰਿਕਾਰਡ ਹੈਗਾ, ਕਿਉਂਕਿ ਜਿੱਥੇ ਮੈਂ ਗੱਲ ਕਰਦਾ ਹੁੰਦਾ ਵੀ ਪਸ਼ੂ ਘਰੇਲੂ ਹੁੰਦੇ ਆ, ਘਰ ਦੇ ਪਸ਼ੂ ਹੁੰਦੇ ਆ, ਉੱਥੇ ਜਿਹੜਾ ਰਿਕਾਰਡ ਆ ਦੋਸਤੋ ਪਸ਼ੂਆਂ ਦੀ ਚੁਬਾਈ ਇੱਕ ਦੋ ਤਿੰਨ ਸੂਏ ਹੋਈ ਹੁੰਦੀ ਆ, ਉੱਥੇ ਜਿਹੜਾ ਰਿਕਾਰਡ ਦਾ ਪਤਾ ਲੱਗ ਜਾਂਦਾ ਵੀ ਕਿੰਨਾ ਮਿਲਕਿੰਗ ਆ ਪਹਿਲੇ ਸੂਬਿਆਂ ਦੇ ਵਿੱਚ, ਲੈਕਟੇਸ਼ਨਾਂ ਦੇ ਵਿੱਚ ਕਿੰਨਾ ਮਿਲਕ ਰਿਹਾ, ਉਹ ਪਤਾ ਲੱਗ ਜਾਂਦਾ ਗਰੰਟਡ। ਠੀਕ ਆ ਜੀ। ਗੱਲਬਾਤ ਆਪਾਂ ਵੀਰ ਦੇ ਨਾਲ ਕਰਨੀ ਆ। ਤੇ ਅੱਜ ਦੋਸਤੋ ਛੱਬੀ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਸਾਢੇ ਕੁ ਚਾਰ ਵਜੇ ਦਾ ਸਮਾਂ। ਮੱਝ ਤਕਰੀਬਨ ਦਿਨ ਲਿਜਾਂਦੀ ਆ, ਕਿੰਨੇ ਕੁ ਦਿਨ ਲਿਜਾਂਦੀ ਆ, ਆਪਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਅੱਛਾ, ਇੱਕ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਹੀਰਾ ਸਿੰਘ, ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਵੀਰ ਮੈਂ ਜਿੱਦਾਂ ਜ਼ਿਕਰ ਕਰਤਾ ਪਸ਼ੂ ਸਾਰੇ ਘਰ ਦੇ ਆ।
ਹਾਂਜੀ ਹਾਂਜੀ, ਘਰ ਦੇ ਆ ਜੀ।
ਹੂੰ ਅੱਜ ਉਹਨਾਂ ਘਰ ਦੇ ਪਸ਼ੂਆਂ ਦੇ ਵਿੱਚੋਂ ਇੱਕ ਤਾਂ ਆਪਾਂ ਇਹ ਮੱਝ ਬੂਰੀ ਆ ਆਪਣੇ ਕੋਲ, ਇਹ ਵੇਚਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇੱਕ ਵਹਿੜ ਦਾ ਮੈਂ ਜ਼ਿਕਰ ਕੀਤਾ ਸੀ ਵੀ ਜਿਵੇਂ ਤੁਹਾਡਾ ਵੀ ਨਾਲ ਸੇਲ ਪਰਚੇਜ ਦਾ ਕੰਮ ਆ, ਉਹ ਵਹਿੜਾਂ ਤੁਸੀਂ ਲਿਆਉਂਦੇ ਹੋ ਖਾਸ ਤੌਰ ਤੇ।
ਹਾਂਜੀ ਹਾਂਜੀ, ਵਹਿੜ ਇੱਕ ਅੱਧੀ ਲੈ ਆਈਦੀ ਆ, ਜਾਣੀ ਕਿ ਜੇ ਵਿਕ ਜੇ ਤੇ ਉਹਦੀ ਥਾਂ ਤੇ ਲੈ ਆਈਦੀ ਆ।
ਹਾਂਜੀ
ਡੇਅਰੀ ਦਾ ਨਾਲ ਕੰਮ ਆ ਦੁੱਧ ਦਾ।
ਜੀ।
ਹਾਂਜੀ
ਠੀਕ ਆ। ਤੇ ਹੀਰੇ ਵੀਰ, ਪਹਿਲੇ ਨੰਬਰ ਤੇ ਆਪਾਂ ਇਸ ਮੱਝ ਦੀ ਪੂਰੀ ਗੱਲਬਾਤ ਕਰਨੀ ਆ, ਭੈਣ ਭਰਾਵਾਂ ਨੂੰ ਜਿਹੜੀ ਸਮਝ ਆ ਜੇ ਵੀ ਕਿੰਨਾ ਕੁ ਦੁੱਧ ਹਜੇ ਤੱਕ ਆਪਾਂ ਚੋਇਆ, ਪੂਰੀ ਗੱਲਬਾਤ ਕਰ ਲਾਂਗੇ।
ਹਾਂਜੀ।
ਸੂਆ ਮੇਰਾ ਵੀਰ ਦੱਸ ਦੇ ਵੀ ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ।
ਵੀਰ ਜੀ, ਇਹ ਤੀਜਾ ਸੂਏ ਲਈ ਤਿਆਰ ਆ, ਪੰਦਰਾਂ ਦਿਨਾਂ ਦੀ ਕੱਚੀ ਆ, ਦਸ ਅਪ੍ਰੈਲ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਦੋ ਲੈ ਜੇ, ਚਾਰ ਲੈ ਜੇ, ਘੱਟ ਲੈ ਜੇ, ਵੱਧ ਲੈ ਜੇ, ਉਹ
ਹਾਂਜੀ ਠੀਕ ਆ।
ਤਕਰੀਬਨ।
ਪੰਦਰਾਂ ਅ, ਅਪ੍ਰੈਲ ਨੂੰ ਦਿਨ ਪੂਰੇ ਨਾ ਜੀ?
ਦਸ ਅਪ੍ਰੈਲ ਨੂੰ।
ਦਸ ਅਪ੍ਰੈਲ ਨੂੰ, ਸੌਰੀ।
ਹਾਂਜੀ, ਦਸ ਅਪ੍ਰੈਲ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ
ਇਹਦਾ ਵੀਰ ਜੀ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਹੈਗਾ ਜੀ ਅਠਾਰਾਂ ਕਿਲੋ ਦਾ।
ਹਾਂਜੀ
ਆਪਾਂ ਸੋਲਾਂ ਕਿਲੋ ਦੀ ਗਾਰੰਟੀ ਦੇ ਨਾਲ ਦਵਾਂਗੇ ਮੱਝ।
ਜੀ।
ਮੱਝ ਦੇ ਥਣ ਦੀ ਗਾਰੰਟੀ ਆਪਣੀ ਹੋਊਗੀ, ਗਿਲਟੀ ਨਾੜ ਦੀ, ਪੂਰੀ ਭਾਰ ਪਿੱਛੇ ਦੀ ਗਾਰੰਟੀ ਆਪਣੀ ਹੋਊਗੀ ਜੀ।
ਜੀ। ਠੀਕ ਹੈ ਜੀ।
ਹਾਂਜੀ
ਠੀਕ ਆ। ਸੂਆ ਤੀਜਾ ਸੂਣਾ ਜਾਰੀ ਹੈ ਨਾ?
ਹਾਂਜੀ, ਸੂਆ ਤੀਜਾ ਸੂਣਾ ਜੀ।
ਅੱਛਾ ਅ, ਵੀਰ ਹੀਰੇ, ਪਹਿਲੇ ਜੇਕਰ ਸੂਬੇ ਪਹਿਲੇ ਸੂਬੇ ਤੇ ਦੂਜੇ ਦੀ ਗੱਲ ਕਰੀਏ ਵੀ ਕਿੰਨਾ ਕੁ ਮਿਲਕ ਤੇ ਕਿੰਨਾ ਕੁ ਲੰਬਾ ਸਮਾਂ ਆਪਾਂ ਚੋਇਆ ਹੋਇਆ?
ਹਾਂਜੀ ਵੀਰ ਜੀ, ਆਪਣੇ ਕੋਲੇ ਦੋ ਸੂਏ ਸੂਈ ਆ, ਆਹ ਬੱਚੀਆਂ ਇਹਨਾਂ ਇਹਦੀਆਂ ਤੇ ਉਹ ਵਿਖਾ ਦਿਓ ਤੁਸੀਂ ਭਾਵੇਂ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲੇ ਸੂਏ ਇਹਨੇ ਪੰਦਰਾਂ ਤੋਂ ਪਲੱਸ ਦਿੱਤਾ ਸੀ, ਦੂਜੇ ਸੂਏ ਅਸੀਂ ਅਠਾਰਾਂ ਕਿਲੋ ਦੁੱਧ ਚੋਇਆ ਸੀ।
ਹਾਂਜੀ
ਮੈਂ ਦੀ ਗਾੜ ਆ ਜਿਹੜੀ ਉਹ ਤਿੰਨ ਕਿਲੋ ਤੋਂ ਪਲੱਸ ਆ, ਸਾਢੇ ਤਿੰਨ ਤਕਰੀਬਨ।
ਜੀ ਬਿਲਕੁਲ।
ਹਾਂਜੀ, ਤੇ ਜਾਣੀ ਕਿ ਅਠਾਰਾਂ ਕਿਲੋ ਦੁੱਧ ਦੀ ਆਪਾਂ ਪੂਰੀ ਆਪਾਂ ਨੂੰ ਯਕੀਨ ਆ, ਮੱਝ ਦਾ ਚੋਇਆ ਹੋਇਆ ਏ।
ਹੂੰ
ਜਾਣੀ ਕਿ ਆਪਾਂ ਜਿਹੜਾ ਅੱਜ ਮੁੱਲ ਪਾ ਰਹੇ ਆ, ਇਹ ਆਪਾਂ ਦਸਾਂ ਦਸਾਂ ਬਾਰਾਂ ਦਿਨਾਂ ਦੀ ਕੱਚੀ ਦਾ ਮੁੱਲ ਪਾਉਣਾ ਏ।
ਹਾਂਜੀ, ਬਿਲਕੁਲ ਜੀ।
ਜੇ ਆਪਣੇ ਘਰੇ ਸੂਵੇ ਤੇ ਆਪਾਂ ਅਠਾਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ, ਫਿਰ ਮੁੱਲ ਕੁਝ ਹੋਰ ਹੋਊਗਾ।
ਹੋਰ ਬਿਲਕੁਲ ਹੋਣਾ ਚਾਹੀਦਾ, ਫਿਰ ਮੌਕੇ ਤੇ ਹੋਰ ਹੋ ਜੂਗਾ।
ਹਾਂਜੀ ਹਾਂਜੀ, ਮੌਕੇ ਤੇ ਹੋਰ।
ਠੀਕ ਆ। ਇੱਕ ਗੱਲ ਆ ਜਿਹੜੀ ਦੋਸਤੋ, ਤਕਰੀਬਨ ਅੱਜ ਤੋਂ ਜੇਕਰ ਆਪਾਂ ਕਾਊਂਟ ਕਰੀਏ ਤੇ ਛੱਬੀ ਤੋਂ ਕੋਈ ਪੰਦਰਾਂ ਚੌਦਾਂ ਪੰਦਰਾਂ ਦਿਨ ਦਾ ਹਜੇ ਸਮਾਂ ਜਿਹੜਾ ਵਕਫਾ ਉਹ ਵਿੱਚ ਪਿਆ ਹੈਗਾ, ਦਿਨ ਪਏ ਹੈਗੇ ਆ। ਮੱਝ ਜਦੋਂ ਬਣਦੀ ਆ, ਥਣਦੀ ਆ, ਬਹੁਤ ਵੱਡਾ ਆਰਡਰ ਬਣਾ ਕੇ ਤਿਆਰ ਕਰਦੀ ਆ।
ਬਾਕੀ
ਮੈਨੂੰ ਵੀਰ ਨੇ ਇੱਕ ਨੋਰਮਲ ਐਗਜ਼ਾਮਪਲ ਦੇ ਤੌਰ 'ਤੇ ਇੱਕ ਵਹਿੜ ਦਿਖਾਈ ਸੀ, ਆਪਦੇ ਘਰੇਲੂ ਵਹਿੜ, ਵੀ ਐਡਾ ਹਵਾਨਾ ਤੇ ਇਹੋ ਜਿਹਾ ਸਟਰਕਚਰ ਲੇਵੇ ਦਾ ਬਣਦਾ। ਹਾਂਜੀ ਵੀਰ ਜੀ।
ਇੱਕ ਬਾਕੀ ਆਪਣੇ ਕੋਲ ਜਿੰਨੇ ਵੀ ਆ ਪਸ਼ੂ ਆ ਨਾ ਮੱਝਾਂ, ਇਹ ਆਪਣੇ ਕੋਲੇ ਪੰਦਰਾਂ ਤੋਂ ਪਲੱਸ ਹੀ ਆ।
ਹਾਂਜੀ। ਅੱਛਾ ਜੀ, ਆ ਜਿੰਨੇ ਵੀ ਆਪਣੇ ਮੱਝਾਂ ਝੋਟੀਆਂ ਜੀ।
ਹਾਂਜੀ, ਜਿੰਨੇ ਵੀ ਆ।
ਠੀਕ ਹੈ ਜੀ।
ਵਿੱਚ ਆਪਣੇ ਕੋਲੇ ਅਠਾਰਾਂ ਉੱਨੀ ਕਿਲੋ ਵਾਲੀ ਮਹਿ ਵੀ ਹੈਗੀ ਇੱਕ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਘਰ ਦੇ ਪਸ਼ੂ ਆ, ਇਹਨਾਂ ਵਿੱਚੋਂ ਕੋਈ ਆਪਾਂ ਮੱਝ ਮੁੱਲ ਦੀ ਨਹੀਂ ਖਰੀਦੀ, ਕੋਈ ਆਪਣਾ ਮੱਝਾਂ ਦਾ ਵਪਾਰ ਨਹੀਂ।
ਹਾਂਜੀ ਜੀ।
ਸਿਰਫ ਇੱਕ ਗਾਂ ਲਿਆ ਕੇ ਜੇ ਉਹਦੇ ਚੋਂ ਚਾਰ ਪੈਸੇ ਬਚਦੇ ਉਹ ਵੇਚ ਦੇਈਦੀ ਆ ਲਿਆ ਕੇ, ਤੇ ਉਹਦੀ ਥਾਂ ਤੇ ਵਹਿੜ ਲਿਆਣ ਕੇ ਬੰਨਣੀ।
ਬਿਲਕੁਲ ਜੀ। ਬਿਲਕੁਲ।
ਹਾਂਜੀ,
ਬਾਕੀ ਦੋਸਤੋ ਇਹ ਤਾਂ ਹੋ ਗਈਆਂ ਨੋਰਮਲ ਇੱਕ ਗੱਲਾਂ ਮੱਝ ਦੇ ਰਿਗਾਰਡਿੰਗ, ਠੀਕ ਆ। ਤੇ ਇੱਕ ਵਾਰੀ ਜਿਹੜੀ ਆ ਤੁਸੀਂ ਸਟਰਕਚਰ ਪੂਰੀ ਬਾਡੀ ਬਣਤਰ ਮੱਝ ਦੀ ਮੈਂ ਤੁਹਾਨੂੰ ਦਿਖਾ ਦਿੰਦਾ। ਬਾਕੀ ਬਿਲਕੁਲ ਸ਼ੌਕੀਨੀ ਵੀ ਪੂਰੀ ਆ, ਮਿਲਕਿੰਗ ਵੀ ਪੂਰੀ ਆ, ਹੈਵੀ ਬਾਡੀ weight, ਭਾਰੇ ਸਰੀਰ, ਵਜਨ ਵਾਲੀ ਜਿਹੜੀ ਮੱਝ ਆ, ਠੀਕ ਆ।
ਇਹ ਨਹੀਂ ਕਿ ਦੁੱਪੜ ਨਹੀਂ ਆ, ਪਤਲੇ ਚੰਮ ਦੀ ਜਦੋਂ।
ਆਹ ਵੇਖੋ ਜੀ, ਠੀਕ ਆ, ਬਿਲਕੁਲ ਪਤਲੀ ਚਮੜੀ ਆ। ਸਕਿਨ ਵਾਈਜ਼ ਵੇਖੀਏ ਤੇ ਬਿਲਕੁਲ ਪਤਲੀ ਜੀ ਚਮੜੀ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਦੋਸਤੋ ਤੁਸੀਂ ਵੇਖ ਸਕਦੇ ਹੋ ਨਾਰਮਲੀ ਦਰਸਾਉਂਦੀਆਂ ਵੀ ਵੀਰਾਂ ਦਾ ਵੀ ਵੈਸੇ ਅਠਾਰਾਂ ਲੀਟਰ ਦੀ ਮਿਲਕਿੰਗ ਆ, ਪਰ ਸੋਲਾਂ ਲੀਟਰ ਦੀ ਮਿਲਕਿੰਗ ਤੁਸੀਂ ਮੰਨ ਕੇ ਗਰੰਟਡ ਜਿਹੜੀ ਵੀ ਸੌਦਾ ਕਰ ਸਕਦੇ ਹੋ। ਆਪਾਂ ਖੋਲ ਕੇ ਜਿਹੜਾ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਫੇਸ ਕੁਆਲਿਟੀ ਬਹੁਤ ਖੂਬਸੂਰਤ ਆ, ਛੋਟਾ ਜਿਹਾ ਸਿੰਗ ਆ, ਠੀਕ ਆ। ਭਾਰਾ ਸਰੀਰਕ ਬਣਤਰ ਜੇਕਰ ਗੱਲ ਕਰੀਏ ਦੋਸਤੋ ਭਾਰੇ ਵਜਨ ਵਾਲੀ ਆ। ਤੇ ਕੱਦ ਨਾਰਮਲੀ ਆਪਾਂ ਗੱਲ ਕਰ ਲਈਏ ਵੀ ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਵੱਡੇ ਕੱਦ ਕਾਠ ਦੇ ਵਿੱਚ ਹੀ ਕਹਿ ਸਕਦੇ ਹਾਂ, ਠੀਕ ਆ। ਫਿਰ ਪਿੱਠ ਪੁੱਠਾ ਜਿਹੜਾ ਹੈਗਾ ਚੌੜਾਈ ਦੇ ਵਿੱਚ ਤੁਸੀਂ ਵੇਖੋਗੇ ਬਹੁਤ ਚੌੜਾ ਪਿੱਠ ਪੁੱਠਾ।
ਅਜੇ ਪੰਦਰਾਂ ਦਿਨ ਦਾ ਜਿਹੜਾ ਸਮਾਂ ਦੋਸਤੋ ਬਾਕੀ ਆ, ਠੀਕ ਆ, ਪੈਂਡਿੰਗ ਪਿਆ, ਹਜੇ ਪੰਦਰਾਂ ਦਿਨ ਘੱਟੋ ਘੱਟ ਪਏ ਆ ਸੂਣ ਦੇ ਵਿੱਚ। ਦੇਖੋ ਜੀ, ਠੀਕ ਆ, ਠੀਕ ਆ। ਬਾਕੀ ਵੀਰ ਦਾ ਇਹ ਵੀ ਕਹਿਣਾ ਹੈਗਾ ਵੀ ਜੇਕਰ ਕਿਸੇ ਕਿਸਾਨ ਵੀਰ ਨੇ ਅੱਜ ਦੇ ਰੇਟ ਕੁਝ ਹੋਰ ਹੋਣਗੇ ਤੇ ਪੰਦਰਾਂ ਦਿਨਾਂ ਤੋਂ ਬਾਅਦ ਕੁਝ ਰੇਟ ਜਿਹੜੇ ਦੋਸਤੋ ਡਿਫਰੈਂਟ ਹੋਣਗੇ, ਵੀ ਜਦੋਂ ਬਿਲਕੁਲ ਮੌਕੇ ਤੇ ਚੁਆਈ ਕਰਨ ਤੋਂ ਬਾਅਦ ਸੋਲਾਂ ਸਤਾਰਾਂ ਲੀਟਰ ਦੀ ਚੁਆਈ ਕਰਨ ਤੋਂ ਬਾਅਦ ਜਿਹੜੇ ਦੋਸਤੋ ਰੇਟ ਨੇ ਉਹ ਕੁਝ ਵੱਖਰੇ ਹੋਣਗੇ, ਠੀਕ ਆ। ਜਿਹੜਾ ਵੀਰ ਅੱਜ ਸੌਦਾ ਕਰਦਾ ਉਹ ਕੰਡੀਸ਼ਨ ਜਿਹੜੀਆਂ ਹੈਗੀਆਂ ਨੇ ਰੇਟ ਦੀਆਂ ਉਹ ਹਟ ਕੇ ਆ, ਠੀਕ ਆ। ਉਹ ਰੇਟ ਆਪਾਂ ਜਿਹੜਾ ਮੌਕੇ ਦਾ ਪੁੱਛ ਵੀ ਲਵਾਂਗੇ ਵੀ ਕਿੰਨਾ ਹੁਣ ਮੌਕੇ ਦਾ ਰੇਟ ਹੈ, ਠੀਕ ਹੈ ਜੀ। ਬਾਕੀ ਆ ਬਹਿਣੀ ਵਾਲੇ ਪਾਸੇ ਤੋਂ ਥਣ ਜਿਹੜੇ ਹੈਗੇ ਆ ਬੜੇ ਧਿਆਨ ਨਾਲ ਤੁਸੀਂ ਦੇਖ ਸਕਦੇ ਜੀ, ਤੇ ਮਿਲਕ ਵੇਨ ਵੀ ਬਿਲਕੁਲ ਮੋਟੇ ਰੱਸੇ ਵਾਂਗੂ ਜਿਹੜੀ ਆ ਮਿਲਕ ਵੇਨ ਉੱਭਰੀ ਹੋਈ ਨਜ਼ਰ ਆ ਰਹੀ ਹੈ ਜੀ।
ਇੱਧਰ ਦੇਖੋ ਮਿਲ ਗਿਆ ਹਾਂ ਸਾਰੀ।
ਹਾਂਜੀ, ਆ ਬਿਲਕੁਲ ਜੀ,
ਦੂਸਰੀ ਸਾਈਡ ਵੀ ਇਸ ਤਰ੍ਹਾਂ ਹੀ ਆ, ਦੂਸਰੀ ਸਾਈਡ ਵੀ ਦਿਖਾ ਦਿਓ।
ਬਿਲਕੁਲ। ਹਜੇ ਬਾਈ ਜੀ ਨਾਰਮਲ ਜਿਹੜਾ ਵਧੀਆ ਚੰਗੀ ਮਿਲਕਿੰਗ ਵਾਲਾ ਪਸ਼ੂ ਹੈ ਨਾ, ਦਿਸ ਪੈਂਦਾ ਹਵਾਨੇ ਦੀ, ਉਹ ਢਿੱਲਾਂ ਢੁੱਲਾਂ ਦੱਸਦੀਆਂ ਪਈਆਂ ਵੀ ਵੱਡਾ ਲੇਵਾ ਮਾਰਦੀ ਹੋਵੇਗੀ ਕਾਫੀ।
ਪੂਰੀ ਮੈਂ ਬਣਦੀ ਆ ਵੀਰ ਜੀ, ਇਹ ਨਹੀਂ ਕਿ ਆ ਸਾਰੇ ਵੱਟ ਵੁੱਟ ਕੱਢਦੀ ਆ।
ਹੂੰ ਬਿਲਕੁਲ
ਹਾਂਜੀ, ਇਹ ਅਕਸਰ ਆਪਾਂ ਇਹ ਗੱਲ ਕਹਿੰਦੇ ਆ ਕਿ ਜੇ ਆਪਾਂ ਦੁੱਧ ਚਵਾ ਕੇ ਦੇਣਾ ਅਠਾਰਾਂ ਕਿੱਲੋ, ਤੇ ਫਿਰ ਆਪਾਂ ਸੂਈ ਤੋਂ ਜੇ ਜਿੱਦਣ ਵੀ ਆਪਣਾ ਹੋਇਆ ਤੇ ਉਦਣ ਫਿਰ ਮੁੱਲ ਕੁਝ ਹੋਰ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਜਿਹੜਾ ਅੱਜ ਦਾ ਟਾਈਮ ਹੁਣ ਇਸ ਟਾਈਮ ਦਾ ਮੁੱਲ ਆ ਇਹ ਆਪਣਾ ਇੱਕ ਲੱਖ ਪੈਂਤੀ ਹਜ਼ਾਰ, ਉਹਦੇ ਵਿੱਚੋਂ ਮਾਣ ਤਾਣ ਕਰਾਂਗੇ ਜਿਹੜਾ ਵੀਰ ਭਰਾ ਆਊਗਾ।
ਹੂੰ ਹੂੰ ਜੀ, ਠੀਕ ਹੈ ਜੀ
ਜੇ ਕਿਸੇ ਨੇ ਦੂਰੋਂ ਆਉਣਾ ਹੈ ਉਹਦੇ ਵਾਸਤੇ ਰਹਿਣ ਨੂੰ ਥਾਂ ਵੀ ਹੈਗੀ ਆ ਤੇ ਉਹਨੂੰ ਰਹਿਣ ਨੂੰ ਥਾਂ ਵੀ ਦੇਵਾਂਗੇ।
ਜੀ। ਮਤਲਬ ਕਿ ਫੈਸਿਲਿਟੀ ਆ, ਕੋਈ ਭੈਣ ਭਰਾ ਹਨੇਰਾ ਸਵੇਰਾ ਹੋ ਜਾਂਦਾ।
ਹਾਂਜੀ, ਹਨੇਰਾ ਸਵੇਰਾ ਹੋ ਜੇ ਤੇ ਰਹਿਣ ਨੂੰ ਥਾਂ ਦੇਵਾਂਗੇ, ਜਿਹੋ ਜਿਹਾ ਆਪ ਪ੍ਰਸ਼ਾਦਾ ਪਾਣੀ ਛਕਦੇ ਉਹੋ ਜਿਹਾ ਅਗਲੇ ਨੂੰ ਛਕਾਵਾਂਗੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਠੀਕ ਆ।
ਹਾਂਜੀ,
ਇੱਕ ਲੱਖ ਪੈਂਤੀ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ, ਅੱਜ ਦਾ ਮੁੱਲ ਆ ਵੀਰਾਂ ਦਾ ਵੀ ਜਦੋਂ।
ਜੇ ਮੱਝ ਮੇਰੇ ਕੋਲੇ ਰਹਿ ਗਈ ਤੇ ਜੇ ਸੂਈ ਕਿਸੇ ਨੇ ਲੈਣੀ ਫਿਰ ਉਹਦਾ ਮੁੱਲ ਹੋਰ ਹੋਊਗਾ।
ਹਾਂਜੀ ਜੀ, ਬਿਲਕੁਲ ਠੀਕ ਆ।
ਹਾਂਜੀ
ਸੋ ਮੱਝ ਜਿਹੜੀ ਆ ਦੋਸਤੋ ਤੁਸੀਂ ਹਰ ਪਾਸਿਓਂ ਪੂਰੀ ਚੰਗੀ ਤਰ੍ਹਾਂ ਦੇਖ ਲਈ ਆ, ਠੀਕ ਆ। ਤੇ ਵੱਡੀ ਕੱਦ ਕਾਠ ਦੇ ਵਿੱਚ ਆ, ਬਾਡੀ ਬਣਤਰ ਪੂਰੀ ਹੈਗੀ ਆ, ਹੈਵੀ ਬਾਡੀ weight ਦੀ ਆ। ਹਵਾਨਾ ਸੋਹਣਾ ਬਣਾਉਣਾ, ਕਿਉਂਕਿ ਜੇਕਰ ਮਿਲਕਿੰਗ ਜਿਹੜੀ ਦੋਸਤੋ ਸੋਲਾਂ ਕਿਲੋ ਦੇਣੀ ਆ, ਉਹਦਾ ਹਵਾਨਾ ਲੇਵਾ ਵੀ ਮੱਝ ਨੇ ਬਣਾ ਕੇ ਤਿਆਰ ਕਰਨਾ ਹੈਗਾ। ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਬਾਕੀ ਮੈਂ ਤੁਹਾਨੂੰ ਇੱਕ ਨਜ਼ਰ ਮਰਵਾ ਦਿੰਦਾ ਪਹਿਲੇ ਸੂਬਿਆਂ ਦੀਆਂ ਜਿਹੜੀਆਂ ਝੋਟੀਆਂ ਕੱਟੀਆਂ ਨੇ। ਆਹ ਜਿਹੜੀ ਪਹਿਲੇ ਸੂਬੇ ਦੀ ਕੱਟੀ ਆ, ਨਾਲ ਝੋਟੀ ਤੁਸੀਂ ਦੇਖ ਰਹੇ ਹੋ, ਇਹ ਪਹਿਲੇ ਸੂਬੇ ਦੀ ਆ ਝੋਟੀ ਆ। ਇਹ ਅੱਗੇ ਦੋਸਤੋ ਦੂਜੇ ਸੂਬੇ ਦੇ ਵਿੱਚ ਨਾ ਵੀਰੇ, ਆਹ ਦੂਜੇ ਸੂਬੇ ਦੀ ਕੱਟੀ ਆ ਗਈ ਹੈ ਨਾ।
ਹਾਂਜੀ,
ਇਹ ਵੀ ਬਿਲਕੁਲ niliravi ਦੇ ਵਿੱਚ ਪੈਂਦੀ ਆ ਕੱਟੀ, ਪੂਰੀ niliravi ਦੀ ਆ। ਤੇ ਮੱਝ ਦੀ ਜਿਹੜੀ ਆ ਦੋਸਤੋ ਬੱਚੇ ਪਾਉਣ ਦੀ ਸਮਰੱਥਾ ਕਹਿ ਲਓ ਜਾਂ ਬੱਚੇ ਬਰੀਡ ਦੇ ਉੱਪਰ ਵੀ ਜਿਹੜਾ ਵੀਰ ਅੱਗੇ ਕੰਮ ਕਰੂਗਾ, ਜਿਹੋ ਜਿਹਾ ਟੀਕਾ, ਜਿਹੋ ਜਿਹੀ ਏ ਆਈ ਕਰਵਾ ਲਓਗੇ ਤੁਸੀਂ, ਉਹੋ ਜਿਹੇ ਬਿਲਕੁਲ ਪ੍ਰੋਪਰ ਬੱਚੇ ਪਾ ਦੂਗੀ। ਤਕਰੀਬਨ ਇਹ ਤਾਂ ਵੀਰ ਜੀ ਮਾਲੀ ਧੀ ਸੀ ਨਾ ਧੀ,
ਹਾਂਜੀ ਹਾਂਜੀ, ਇਹ ਮਾਲੀ ਦੀ ਜੀ, ਉਹ ਜਿਹੜੀ ਆ ਟੀਕੇ ਦੀ ਆ।
ਉਹ ਟੀਕੇ ਦੀ ਸੀਗੀ।
ਹਾਂਜੀ, ਉਹ ਹੁਣ ਵੀ ਟੀਕਾ ਭਰਾਇਆ ਹੈ ਤੇ ਮੈਨੂੰ ਜਾਣੀ ਕਿ ਰਿਜ਼ਲਟ ਦਾ ਪਤਾ ਨਹੀਂ ਕਿਹੜਾ ਮੈਂ ਟੀਕਾ ਭਰਾ ਬੈਠਾ ਤੇ ਮੇਰੇ ਕੋਲ ਸਟਰਾ ਹੈਗਾ ਸੀ ਤੇ ਉਹ ਲੱਭਾ ਨਹੀਂ।
ਠੀਕ ਆ, ਹੈ niliravi ਦਾ ਸੀਗਾ, ਗੱਭਣ niliravi ਦੇ ਟੀਕੇ ਤੋਂ ਹੀ ਆ, ਪਰ ਪਤਾ ਨਹੀਂ ਵੀ ਕਿਹੜਾ ਸੀਮਨ ਸੀ ਨਾ।
ਨਹੀਂ, ਹਾਂਜੀ, niliravi ਦਾ ਭਰਾਇਆ ਸੀ ਆਪਾਂ। ਹਾਂ ਹਾਂਜੀ, ਗੱਭਣ niliravi ਦਾ। ਹਾਂਜੀ, ਭਰਾਇਆ ਇੰਨਾ ਕਿ ਚੰਗਾ ਵਧੀਆ ਆ ਆਪਦੇ ਵੱਲੋਂ।
ਜੀ ਜੀ ਬਿਲਕੁਲ
ਹਾਂਜੀ, ਜੇ ਸਟਰਾ ਲੱਭ ਜਾਂਦਾ ਤੇ ਆਪਾਂ ਵਿੱਚ ਵੀਡੀਓ ਤੇ ਦਿਖਾ ਦੇਣਾ ਸੀ।
ਬਿਲਕੁਲ ਜੀ, ਫਿਰ ਆਪਾਂ ਦਿਖਾ ਦਿੰਦੇ ਤੇ ਫਿਰ ਵੀ
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਜਿਹੜੀ ਆ ਬੱਚਾ, ਇਹ ਬੱਚੇ ਜਿਹੋ ਜਿਹਾ ਟੀਕਾ ਉਹੋ ਜਿਹਾ ਬੱਚਾ ਪਾ ਦਿੰਦੀ ਆ।
ਜੀ
ਹੁਣ ਉਹ ਪੂਰੀ ਨੀਲੀ ਦੇ ਵਿੱਚ ਕੱਟੀ ਦਿੱਤੀ ਆ, ਪੂਰੇ ਜਾਣੀ ਕਿ ਉਹਦੇ ਨਿਸ਼ਾਨੀਆਂ।
ਬਿਲਕੁਲ ਬਿਲਕੁਲ।
ਹਾਂਜੀ,
ਅੱਛਾ ਹੀਰੇ ਵੀਰ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸਤਾਸੀ ਜ਼ੀਰੋ ਸੱਤਰ ਸਤਵੰਜਾ, ਅਠਾਨਵੇਂ ਸੱਤ ਸਤਾਸੀ ਜ਼ੀਰੋ ਸੱਤਰ ਸਤਵੰਜਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸੋ ਇੱਕ ਵੀਰ ਜੀ ਵੈੜ ਵੀ ਆਪਾਂ ਮਾੜਾ ਜ਼ਿਕਰ ਕੀਤਾ ਸੀਗਾ, ਇੱਕ ਵੈੜ ਵੀ ਜਿਹੜੀ ਦੋਸਤੋ ਵਿਕਾਊ ਆ, ਠੀਕ ਆ।
ਹਾਂਜੀ ਹਾਂਜੀ, ਦਿਖਾ।
ਥੋੜ੍ਹੀਆਂ ਜਿਹੀਆਂ ਭਲਾਂ ਹੈਗੀਆਂ ਨੇ ਕਿਉਂਕਿ ਤਾਜ਼ੀ ਸੂਈ ਆ, ਬੌਲਾ ਵੀਰ ਤੋਂ ਪੁੱਛ ਲੈਂਦੇ ਆਪਾਂ, ਠੀਕ ਆ। ਤੇ ਹੀਰੇ ਵੀਰ, ਇਹ ਸੂਆ ਕਿੰਨਵਾਂ ਸੂਈ ਹੈ ਵੈੜ?
ਇਹ ਵੀਰ ਜੀ ਦੂਜਾ ਸੂਆ।
ਦੂਜਾ ਸੂਆ।
ਹਾਂਜੀ,
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਤਕਰੀਬਨ ਆਵੇ ਵੱਛੀ ਬੈਠੀ ਖੜੀ ਆ, ਇਹ ਚਾਰ ਪੰਜ ਦਿਨ ਦੀ ਸੂਈ ਹੋਈ ਹੈ।
ਹਾਂਜੀ, ਚਾਰ ਪੰਜ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਵੱਛੀ ਬਹੁਤ ਵਧੀਆ।
ਆਹ ਮਗਰ ਜਿਹੜੀ ਵੱਛੀ ਤੁਸੀਂ ਵੇਖ ਸਕਦੇ ਹੋ, ਠੀਕ ਆ, ਕੋਈ ਚੰਗੇ ਸੀਮਨ ਦੀ ਜਿਹੜੀ ਐਚ ਐਫ ਦੀ ਪਿਓਰ ਵੱਛੀ ਆ, ਠੀਕ ਆ।
ਹਾਂਜੀ, ਚੰਗੇ ਸੀਮਨ ਦੀ।
ਤੇ ਚਾਰ ਪੰਜ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ,
ਤੇ ਹੁਣ ਬੌਲੇ ਦੇ ਵਿੱਚ ਕਿੰਨਾ ਕੁ ਚੱਲਣ ਡਈ ਹੈ ਵੀਰ?
ਇਸ ਟਾਈਮ ਵੀਰ ਜੀ ਆਪਾਂ ਜੇ ਕੋਈ ਘਰੇ ਆਣ ਕੇ ਚਵਾਈ ਕਰੂ ਵੀਹ ਤੋਂ ਪਲੱਸ ਕਰਾ ਦਾਂਗੇ, ਨਹੀਂ ਤੇ ਜੇ ਕੋਈ ਆਨਲਾਈਨ ਮੰਗਾਊਗਾ ਉਹਨੂੰ ਅਠਾਰਾਂ ਕਿੱਲੋ ਦੀ ਗਾਰੰਟੀ ਤੇ ਮੈਂ ਗਾਂ ਭੇਜ ਦਾਂਗੇ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਕਿਲੋ ਦੀ ਗਾਰੰਟੀ। ਤੇ ਜੇਕਰ ਕੋਈ ਔਨਲਾਈਨ ਮੰਗਾਉਂਦਾ ਤੇ ਭਲਾ ਤੁਸੀਂ ਦੱਸਦੇ ਭਲਾ ਹੈਗੀਆਂ ਨਾ?
ਹਾਂਜੀ ਹਾਂਜੀ, ਆਨਲਾਈਨ ਮੰਗਾ। ਹਾਂਜੀ, ਭਲਾ ਹੈਗੀਆਂ ਵੀਰ ਜੀ, ਜਿਹੜੇ ਬੰਨੇ ਬਹਿੰਦੀ ਆ ਉਸ ਬੰਨੇ ਭਲ ਚੱਲ ਜਾਂਦੀ, ਹਲੇ ਭਲਾ ਹੈਗੀਆਂ।
ਹਾਂਜੀ, ਭਲਾ ਹੈਗੀਆਂ ਨੇ।
ਹਾਂਜੀ
ਤੇ ਹੁਣ ਅਠਾਰਾਂ ਤੋਂ ਬਾਹਰ ਜਿਹੜਾ ਦੋਸਤੋ ਬੌਲੇ ਦੇ ਵਿੱਚ ਆ ਚਵਾਈ ਆ, ਠੀਕ ਆ।
ਹਾਂਜੀ,
ਵੀਰਾਂ ਦਾ ਵੀ ਪੱਚੀ ਪਲੱਸ ਵਾਲੀ ਵੈੜ ਆ।
ਪੱਚੀ ਪਲੱਸ ਦੀ ਗਾਰੰਟੀ ਆਪਾਂ ਨੂੰ ਮਿਲੀ ਆ।
ਹਾਂਜੀ ਹਾਂਜੀ,
ਤੇ ਜਾਣੀ ਕਿ ਇਹਨੂੰ ਹਜੇ ਵੰਡ ਇੱਕ ਮੁੱਠ ਨਹੀਂ ਪਾਇਆ, ਚੋਕਰ ਹੀ ਸਿਰਫ ਪਾਈ ਦਾ ਤੇ ਪੱਠਿਆਂ ਤੇ ਆ ਭਲਾ ਲਾਉਣ ਦਾ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਥਣ ਜਿਹੜੇ ਹੈਗੇ ਤੁਸੀਂ ਬੇਸ਼ੱਕ ਆ ਵੇਖ ਲਓ ਧਿਆਨ ਦੇ ਨਾਲ ਜੀ।
ਚਵਾਈ ਚਵਾਈ ਬਹੁਤ ਵਧੀਆ।
ਆਹ ਦੇਖੋ ਜੀ, ਠੀਕ ਆ, ਆਹ ਥਣ ਆ। ਤੇ ਚਵਾਈ ਵੀਰ ਜੀ ਵਧੀਆ ਪੋਲੀ ਆ, ਠੀਕ ਆ।
ਹਾਂਜੀ ਹਾਂਜੀ, ਫੁੱਲ।
ਇਹ ਵੈੜ ਜਿਹੜੀ ਦੋਸਤੋ ਖਾਸ ਤੌਰ ਤੇ ਆਪਾਂ ਜ਼ਿਕਰ ਤਾਂ ਕੀਤਾ ਵੀ ਅੱਗੇ ਵੀਰਾਂ ਦਾ ਵੀ ਚਲੋ ਦੋ ਚਾਰ ਦਿਨ ਲੇਟ ਵੇਚਾਂਗੇ, ਭਲਾਂ ਲੱਥ ਜਾਂਦੀਆਂ ਨੇ, ਫਿਰ ਆਪਾਂ ਸੇਲ ਕਰ ਦਾਂਗੇ। ਫਿਲਹਾਲ ਆਪਾਂ ਜਿਹੜਾ ਇੱਕ ਤੁਹਾਨੂੰ ਦਿਖਾ ਦਿੱਤਾ ਵੀ ਕਿਸੇ ਵੀਰ ਨੇ ਜੇਕਰ ਅੱਜ ਖਰੀਦਣੀ ਆ ਤੁਸੀਂ ਤਾਂ ਵੀ ਖਰੀਦ ਸਕਦੇ ਹੋ, ਸੌਦਾ ਕਰ ਸਕਦੇ ਹੋ, ਘਰ ਆ ਕੇ ਆਪਣੀ ਨਰਕ ਪਰਖ ਹੈਗੀ ਤਸੱਲੀ ਕਰ ਸਕਦੇ ਹੋ ਚਵਾਈ ਕਰਕੇ। ਵੈੜ ਬਿਲਕੁਲ ਠੰਡੀ ਸੀਲ ਸਾਊ ਪੂਰੀ ਹੈਗੀ ਆ। ਤੋਰ ਕੇ ਆਪਾਂ ਤੁਹਾਨੂੰ ਬੇਸ਼ੱਕ ਆ ਦਿਖਾ ਦਿੰਦੇ ਆ ਜੀ। ਹਵਾਨਾ ਲੇਵਾ ਬਹੁਤ ਵਧੀਆ, ਖੁੱਲ੍ਹਾ ਹਵਾਨਾ ਲੇਵਾ। ਬਾਕੀ ਭਾਲ ਹੈਗੀ ਏ ਜਿਹੜੀ ਨਾਰਮਲੀ ਇੱਕ ਜ਼ਿਕਰ ਕਰ ਦਿੱਤਾ ਆਪਾਂ ਫਸਟਲੀ। ਤੇ ਅੱਛਾ ਹੀਰੇ ਵੀਰ, ਇਹਦਾ ਕੀ ਲੈ ਦੇ, ਕਿੰਨਾ ਮੁੱਲ ਇਹਦਾ?
ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ, ਆਪਣਾ ਇਰਾਦਾ ਨਹੀਂ ਸੀ ਵੀਡੀਓ 'ਚ ਪਾਉਣ ਦਾ, ਤੇ ਮੈਂ ਕਿਹਾ ਚਲੋ ਆਏ ਜੇ ਤੁਸੀਂ ਤੇ ਵਿਖਾ ਦਾਂ, ਕਿਸੇ ਭੈਣ ਭਰਾ ਨੂੰ ਪਸੰਦ ਆ ਜਾਂਦੀ ਆ, ਤੇ ਬਾਕੀ ਇਹਦਾ ਫੋਨ ਤੇ ਦੱਸ ਦਾਂਗੇ।
ਜੀ। ਬਿਲਕੁਲ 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 ਠੀਕ ਹੈ।
ਦੁੱਧ ਵੀਹ ਤੋਂ ਬਾਹਰ ਹੋਊਗਾ, ਪੱਚੀ ਪਲੱਸ ਦੀ ਆਪਣੀ ਗਾਰੰਟੀ ਹੋਊਗੀ।
ਜੇਕਰ ਅੱਜ ਵੀਹ ਤੋਂ ਬਾਹਰ ਹੈਗਾ ਜਾਂ ਵੀਹ ਹੈਗਾ ਤੇ ਨਾਰਮਲੀ ਕੋਈ ਭੈਣ ਭਰਾ ਇਹ ਸਮਝ ਜੇ ਵੀ ਪੱਚੀ ਤੋਂ ਬਾਹਰ ਚੱਲਣ ਵਾਲੀ ਵੈੜ ਆ।
ਹਾਂਜੀ, ਚੱਲਣ ਵਾਲੀ। ਹਾਂਜੀ ਹਾਂਜੀ ਹਾਂਜੀ, ਬੱਚੀ।
ਠੀਕ ਆ। ਤੇ ਮਗਰ ਵੱਛੀ ਹੈ ਦੋਸਤੋ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਖਾਸ ਤੌਰ ਤੇ ਜਿਹੜਾ ਮੁੱਲ ਆ, ਪ੍ਰਾਈਜ਼ ਆ, ਉਹ ਵੀਰਾਂ ਦਾ ਵੀ ਫੋਨ ਤੇ ਕਰਾਂਗੇ। ਜਿਸ ਵੀ ਕਿਸੇ ਫਾਰਮਰ ਵੀਰ ਨੇ ਖਰੀਦਣੀ ਆ, ਉਹ ਤੁਸੀਂ ਜਿਹੜਾ ਵੀਰ ਨਾਲ ਸੰਪਰਕ ਕਰਕੇ ਫੋਨ ਤੇ ਗੱਲਬਾਤ ਕਰਕੇ ਪੁੱਛ ਸਕਦੇ ਹੋ ਰੇਟ। ਹੀਰੇ ਵੀਰ, ਇੱਕ ਵਾਰੀ ਸੰਪਰਕ ਆਪਣੇ ਦੇ ਦਿਓ ਜੀ।
ਮੇਰਾ ਨਾਮ ਹੀਰਾ ਸਿੰਘ ਹੈ ਜੀ, ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਖੇਮਕਰਨ ਰੋਡ ਦੇ ਉੱਤੇ ਆਪਣਾ ਪਿੰਡ ਆ ਭੰਗਾਲਾ, ਪੈਟਰੋਲ ਪੰਪ ਦੇ ਲਾਗੇ ਹੀ ਘਰ ਆ ਜੀ।
ਬਿਲਕੁਲ ਜੀ। ਠੀਕ ਹੈ ਵੀਰ।
ਹਾਂਜੀ
ਤੇ ਸੰਪਰਕ ਨੰਬਰ ਵੀਰੇ
ਹਾਂਜੀ, ਸੰਪਰਕ ਨੰਬਰ ਹੈਗਾ ਹੈਗਾ ਜੀ ਅਠਾਨਵੇਂ ਸੱਤ ਸਤਾਸੀ ਜ਼ੀਰੋ ਸੱਤਰ ਸਤਵੰਜਾ।
ਬੋਲ ਦਿਓ ਜੀ ਕੋਈ। ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਜ਼ਰੂਰ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਪਸ਼ੂ ਘਰੇਲੂ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਈ ਆ, ਪਸੰਦ ਆਊਗੀ। ਦੋ ਦੂਰੋਂ ਨੇੜਿਓਂ ਜੇਕਰ ਕੋਈ ਘਰੇ ਵੀਰ ਆਉਂਦਾ ਖਰੀਦਣ ਤੇ ਨਿਰਾਸ਼ ਨਹੀਂ ਤੁਸੀਂ ਹੋਵੋਗੇ, ਕਿਉਂਕਿ ਹਰ ਪਾਸਿਓਂ ਵੀਰ ਨੇ ਪੂਰੀ ਆਪਦੇ ਵੱਲੋਂ ਗਰੰਟੀ ਦਿੱਤੀ ਆ, ਚਾਹੇ ਦੁੱਧ ਨੂੰ ਲੈ ਕੇ ਹੋਵੇ, ਥਣਾਂ ਨੂੰ ਲੈ ਕੇ ਹੋਵੇ, ਭਾਰ ਪਿੱਛੇ ਦੀ ਹੋਵੇ, ਫੁੱਲ ਗਰੰਟੀ ਆ। ਘਰ ਦੀ ਮੱਝ ਆ, ਜ਼ਰੂਰ ਖਰੀਦ ਸਕਦੇ ਹੋ। ਘਰੇਲੂ ਮੱਝ ਆ। ਜਿਹੜੇ ਵੀਰ ਖਾਸ ਤੌਰ ਤੇ ਘਰੇਲੂ ਮੱਝ ਲੱਭ ਰਹੇ ਆ ਵੀ ਕਿਤੋਂ ਘਰੋਂ ਖਰੀਦੀਏ ਮੱਝ, ਠੀਕ ਆ, ਜਿੱਥੋਂ ਰਿਕਾਰਡ ਪੂਰਾ ਪਤਾ ਚੱਲ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।